ਮੇਰਾ ਜੀ?
ਹਾਂ।
ਸ਼ਿਵਾ ਰਾਜਪੂਤ ਨਾਮ ਹੈ ਜੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਉਹ ਕਿਸ ਤਰ੍ਹਾਂ ਹੋਇਆ, ਕੁਝ ਪਤਾ ਲੱਗਾ?
ਉਹ ਇੱਕ ਟਰੱਕ ਵਾਲਾ ਬੰਦਾ ਸੀਗਾ। ਆਪਾਂ ਤਾਂ ਸਪੀਡ ਨੋਰਮਲੀ ਸਪੀਡ ਹੀ ਸੀਗੀ, ਜੋ ਟਰੱਕ ਵਾਲਾ ਸੀਗਾ ਉਹ ਓਵਰ ਸਪੀਡ ਸੀਗਾ। ਆਪਾਂ ਨੇ ਤਾਂ ਬਾਈਕ ਸੰਭਾਲ ਲਈ ਸੀਗੀ, ਪਰ ਜਿਹੜਾ ਟਰੱਕ ਵਾਲਾ ਸੀਗਾ ਨਾ, ਉਹ ਉਸੇ ਬ੍ਰੇਕ ਵੱਜੀ ਨਹੀਂ, ਉਹਨੇ ਲਾ ਕੇ ਸਿੱਧਾ ਮਾਰਤਾ ਔਰ ਉਹ ਟਰੱਕ ਛੋੜ ਕੇ ਭਾਗ ਗਿਆ ਫਿਰ।
ਜਿਹਦੀ ਮੌਤ ਹੋਈ ਉਹਦਾ ਨਾਮ ਕੀ ਸੀ?
ਉਹਦਾ ਨਾਮ ਆਕਾਸ਼ ਨਾਮ ਸੀ।
ਕਿੱਥੋਂ ਦਾ ਰਹਿਣ ਵਾਲਾ?
ਚੰਡੀਗੜ੍ਹ ਦੇ ਆਪਾਂ ਜੀ।
ਅੱਛਾ, ਤੇ ਜਿਹੜੀ ਲੜਕੀ ਆ ਨਾਲ ਉਹ ਕੌਣ ਆ?
ਉਹ ਯਾਰ ਦੋਸਤ ਹੈ, ਸਾਰੇ ਫਰੈਂਡ ਸਰਕਲ 'ਚ ਸੀਗੇ ਆਪਾਂ ਸਾਰੇ ਨਾ।
ਅੱਛਾ।
ਹਾਂਜੀ।
ਤੇ ਉਹ ਵੀ ਚੰਡੀਗੜ੍ਹ ਤੋਂ ਹੀ ਆ?
ਹਾਂਜੀ, ਸਾਰੇ ਚੰਡੀਗੜ੍ਹ ਨੇੜੇ ਤੇੜੇ ਘਰ ਹੀ ਹੈਗਾ ਸਾਡਾ ਆਪਣਾ ਨਾ ਸਾਰਾ ਦਾ।
ਅੱਛਾ। ਤੇ ਉਹ ਲੜਕੀ ਦੀ ਕੀ ਕੰਡੀਸ਼ਨ ਆ?
ਉਹ ਵੀ ਸੀਰੀਅਸ ਹੈਗੇ, ਹਲੇ ਹਸਪੀਟਲ 'ਤੇ ਹੈਗੇ ਉਹ, ਇਹ ਨਹੀਂ ਪਤਾ ਕਿਹੜੇ ਹਸਪੀਟਲ 'ਚ ਹੈਗੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਭੀ ਤਾਂ ਦੇਖੋ ਕੀ ਕਰਦੇ ਆ, ਅਭੀ ਤਾਂ ਬੋਡੀ ਕੇ ਲਈ ਕੰਪਲੇਂਟ ਕਰੀ ਹੋਈ ਆਪਾਂ ਨੇ।
ਲਾਸ਼ਾਂ
ਬਾਕੀ ਉਹ ਟਰੱਕ ਵਾਲੇ ਦੀ ਫੋਟੋ ਵਗੈਰਾ ਪੜੀ ਹੋਈ ਆਪਣੇ ਕੋਲ, ਦੇਖੋ ਕੀ ਹੁੰਦਾ ਅਭੀ ਤਾਂ।
ਬੜੀ ਵਧੀਆ ਫੋਟੋ ਸੀ। ਜਿਹੜਾ ਭੱਜ ਗਿਆ।
ਹਾਂ, ਲੜਕੇ ਦੇ ਫੋਨ 'ਤੇ ਪੜੀ ਹੋਈ ਹੈ ਜੀ।
ਉਹ ਤਾਂ ਭੱਜ ਗਿਆ ਮੌਕੇ ਤੇ ਠੋਕ ਕੇ, ਹਸਪਤਾਲ ਵੀ ਨਹੀਂ ਛੱਡਿਆ।
ਸਰ, ਕੀ ਮਾਮਲਾ ਜੀ ਇਹ?
ਸਰ, ਇੱਕ ਸਿਵਲ ਹਸਪੀਟਲ ਤੋਂ ਸਵੇਰੇ ਚਿੱਟ ਆਈ ਸੀ, ਲੜਕੇ ਆਕਾਸ਼ ਦੀ ਡੈਥ ਹੋ ਗਈ ਆ। ਉਹਦੇ ਨਾਲ ਕੋਈ ਲੜਕੀ ਸੀ ਪੂਜਾ, ਉਹਦੀ ਰਿਸ਼ਤੇਦਾਰ, ਤੇ ਮੋਟਰਸਾਈਕਲ ਤੇ ਆਉਂਦੇ ਸੀ, ਐਕਸੀਡੈਂਟ ਹੋਇਆ ਇਹਨਾਂ ਦਾ। ਲੜਕੇ ਦੀ ਮੌਕੇ ਤੇ ਡੈਥ ਹੋ ਗਈ ਹੈ, ਲੜਕੀ ਨੂੰ ਜਿਹੜਾ ਰੈਫਰ ਕਰ ਦਿੱਤਾ ਜ਼ਿਆਦਾ ਸੀਰੀਅਸ ਹੋਣ ਕਰਕੇ ਜਲੰਧਰ ਦਾ ਜੀ।
ਤੇ ਹੁਣ ਕੀ ਕੰਡੀਸ਼ਨ ਆ ਲੜਕੀ ਦੀ?
ਸਰ, ਜਿਹੜੀ ਲੜਕੀ ਹੁਣ ਪਤਾ ਲੱਗਾ, ਹੁਣੇ ਟੈਲੀਫੋਨ ਆਇਆ ਵੀ ਉਹਦੀ ਵੀ ਸਿਵਲ ਹਸਪੀਟਲ ਦੌਰਾਨ ਇਲਾਜ ਡੈਥ ਹੋ ਗਈ।
ਇਹ
ਕਿੱਥੇ ਦੇ ਵਸਨੀਕ ਹੈ ਜੀ ਜਿਹਨਾਂ ਦਾ ਐਕਸੀਡੈਂਟ?
ਇਹ ਚੰਡੀਗੜ੍ਹ ਦੇ ਵਸਨੀਕ ਆ ਜੀ, ਦੋਵੇਂ 56 ਸੈਕਟਰ ਦੇ ਰਹਿਣ ਵਾਲੇ ਆ ਜੀ, ਲੜਕਾ ਵੀ ਲੜਕੀ ਵੀ।
ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਐਕਸੀਡੈਂਟ ਸਾਰੇ ਪਿੰਡ ਸ਼ੰਕਰ ਲੱਗੇ ਜੀ, ਪੁਰੇਵਾਲ ਪੈਲਸ ਆ, ਉੱਥੇ ਮੋੜ ਪੈਂਦਾ। ਇਧਰੋਂ ਨਕੋਦਰ ਸਾਈਡ ਤੋਂ ਜਾ ਰਿਹਾ ਸੀ ਕੈਂਟਰ ਜੀ 709, ਇਹ ਉਧਰੋਂ ਆ ਰਹੇ ਸੀ ਜੰਡਿਆਲਾ ਸਾਈਡ ਤੋਂ ਮੋਟਰਸਾਈਕਲ ਤੇ। ਉੱਥੇ ਮੋੜ ਤੇ ਆਹਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ ਸ਼ੰਕਰ ਪਿੰਡ ਜੀ।
ਕੈਂਟਰ ਦੇ ਵਿੱਚ ਕੀ ਸੀਗਾ?
ਇਹ ਕੈਂਟਰ 'ਚ ਦੇਖਿਆ ਨਹੀਂ, ਕੈਂਟਰ ਉੱਥੇ ਖੜਾ ਆ ਜੀ, ਉਹਦਾ ਤਰਪਾਲ ਉਹਦੇ ਉੱਤੇ ਦਿੱਤੀ ਹੈ ਜੀ।
ਜਿਹੜਾ ਡਰਾਈਵਰ ਉਹਦਾ?
ਡਰਾਈਵਰ ਸੁਖਵਿੰਦਰ ਸਿੰਘ ਦੱਸਦੇ ਆ ਜੀ, ਜਗਰਾਉਂ ਦਾ ਰਹਿਣ ਵਾਲਾ।
ਉਹਨੂੰ ਕਾਬੂ ਕਰ ਲਿਆ?
ਨਹੀਂ, ਅਜੇ ਇੱਧਰ ਪੋਸਟਮਾਰਟਮ ਕਰਵਾ ਰਹੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਮੁਕੱਦਮਾ ਦਰਜ ਕਰ ਦਿੱਤਾ ਜੀ ਮੁੰਡੇ ਦੇ ਮਾਮੇ ਦੇ ਬਿਆਨਾਂ ਤੇ ਜੀ, ਧਿਆਨ ਚੰਦ ਦੇ, ਧਿਆਨ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰਤਾ 104 ਨੰਬਰ ਜੀ।
ਤੇ ਜਿਹੜੀ ਲੜਕੀ ਨਾਲ ਸੀਗੀ, ਇਹ ਕੌਣ ਸੀਗੀ ਇਹਦੀ ਲੜਕੀ?
ਇਹ ਲੜਕੀ ਉਹਦੀ ਰਿਸ਼ਤੇਦਾਰ ਦੱਸਦੇ ਆ ਜੀ, ਉਹ ਵੀ 56 ਸੈਕਟਰ ਦੀ ਰਹਿਣ ਵਾਲੀ ਆ, ਇਹ ਲੜਕਾ ਵੀ 56 ਸੈਕਟਰ ਦਾ ਸੀਗਾ ਜੀ।
ਅੱਛਾ ਜੀ।
ਕੀ ਨਾਮ ਜੀ ਲੜਕੀ ਦਾ?
ਲੜਕੀ ਪੂਜਾ ਆ ਜੀ, ਡਾਟਰ ਆਫ ਵਿਜੇ ਕੁਮਾਰ।
ਤੇ ਹੁਣ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਹੈ?
ਇਹ ਧਾਰਾ 106, 125 ਏ, 125 ਬੀ, 324, ਇਹਦੇ ਅਧੀਨ ਪਰਚਾ ਦਰਜ ਕੀਤਾ ਜੀ, ਮੁਕੱਦਮਾ ਨੰਬਰ 104।
ਨਹੀਂ ਸਰ, ਹੁਣ ਇਹਦੇ ਵਿੱਚ ਵਾਧਾ ਵੀ ਕਰੋਗੇ ਨਾ ਦੂਜੇ ਵੀ, ਕਿਉਂਕਿ ਲੜਕੀ ਦੀ ਵੀ ਡੈਥ ਹੋ ਗਈ ਤੁਸੀਂ ਦੱਸਿਆ ਨਾ?
ਜੋ ਹਾਲਾਤ ਪਾਏ ਜਾਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।